Maloud Live ਦੇ ਨਾਲ ਜੁੜ ਚੁੱਕੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੂੜੀਆਂ ਜੀ ਆਇਆਂ ਨੂੰ ਆਖਦਾ। ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਆਪਣੇ ਕੰਮਾਂ ਕਾਰਾਂ ਦੇ ਨਾਲ ਸੇਵਾ ਦੇ ਕਾਰਜ ਕਰਦੇ ਨੇ। ਉਹਨਾਂ ਨਾਮਾਂ ਦੇ ਵਿੱਚੋਂ ਇੱਕ ਨਾਮ ਜਸ਼ਨ ਬੈਨੀਪਾਲ। ਜਸ਼ਨ ਬੈਨੀਪਾਲ ਜੋ ਕਿ ਲੰਮੇ ਸਮੇਂ ਤੋਂ ਸਮਾਜ ਸੇਵੀ ਕੰਮਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ ਤੇ ਗੱਲਬਾਤ ਕਰਨ ਦੇ ਲਈ ਜਸ਼ਨ ਬੈਨੀਪਾਲ ਸਾਡੇ ਨਾਲ ਮੌਜੂਦ ਨੇ। ਆਓ ਪਹਿਲਾਂ ਕਰ ਲੈਣਾ ਸਵਾਗਤ, ਫਿਰ ਆਪਾਂ ਪੂਰੀ ਗੱਲਬਾਤ ਕਰ ਦੇਣਾ। ਜਸ਼ਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਪਹਿਲਾਂ ਤਾਂ ਮਲੌਦ ਟੀਵੀ ਚੈਨਲ ਦਾ ਧੰਨਵਾਦ ਜਿਨ੍ਹਾਂ ਦੀ ਟੀਮ ਮੇਰੇ ਕੋਲ ਪਹੁੰਚੀ, ਇਹਨਾਂ ਦਾ ਆਉਣ 'ਤੇ ਮੈਂ ਜੀ ਆਇਆਂ ਕਰਦਾ।
ਅ, ਜਸ਼ਨ ਜੀ, ਕਿਵੇਂ ਦੇਖਦੇ ਹੋ ਇਹ ਜਿਹੜਾ ਅ, ਤੁਹਾਡੇ ਵੱਲੋਂ ਸੇਵਾ ਦਾ ਕਾਰਜ ਕਰਿਆ ਜਾਂਦਾ ਵਾ, ਤੁਹਾਡੇ ਵਿਚਾਰ ਕਿਸ ਤਰ੍ਹਾਂ ਬਣਿਆ ਕਿ ਸੇਵਾ ਮੈਨੂੰ ਕਰਨੀ ਚਾਹੀਦੀ ਹੈ?
ਦੇਖੋ, ਜਿਵੇਂ ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਆ, ਉਹਦੇ ਉੱਪਰ ਆਪਾਂ ਦੇਖਦੇ ਆ ਰਹੇ ਹਾਂ, ਹਰੇਕ ਬੰਦਾ ਮਤਲਬ ਆਪਦੇ ਲਈ ਸਮਾਂ ਕੱਢ ਕੇ ਜਾਂ ਆਪਦੇ ਲਈ ਕੋਈ ਵੀ ਤਰ੍ਹਾਂ ਦਾ ਖਰਚਾ ਕਰਦਾ, ਆਪਣੇ ਪਰਿਵਾਰ ਲਈ ਕਰਦਾ ਜਾਂ ਫਰੈਂਡ ਸਰਕਲ ਦੇ ਲਈ ਕਰਦਾ। ਪਰ ਅਸੀਂ ਜਦੋਂ ਇਹ ਚੀਜ਼ਾਂ ਦੇਖਦੇ ਹਾਂ, ਜਦ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਅਕਸਰ ਅਸੀਂ ਦੇਖਦੇ ਹਾਂ ਲੋੜਵੰਦ ਲੋਕ ਬਹੁਤ ਆਪਾਂ ਨੂੰ ਮਿਲਦੇ ਨੇ ਅਤੇ ਉਹਨਾਂ ਨੂੰ ਦੇਖ ਕੇ ਆਪਣੇ ਮਨ ਦੇ ਵਿੱਚ ਇਹ ਭਾਵਨਾ ਆਉਂਦੀ ਹੈ ਕਿ ਆਪਾਂ ਉਹਨਾਂ ਦੇ ਲਈ ਵੀ ਕੁਛ ਕਰ ਸਕੀਏ, ਉਹਨਾਂ ਦਾ ਸਾਥ ਦੇ ਸਕੀਏ।
ਹੂੰ
ਇਹ ਨਹੀਂ ਵੀ ਜਿੰਨਾ ਕੁ ਵੀ ਆਪਾਂ ਤੋਂ ਹੋ ਸਕੇ ਉਹਨਾਂ ਦੇ ਨਾਲ ਆਪਾਂ ਖੜੀਏ, ਜਿਹੜੇ ਵੀ ਲੋੜਵੰਦ ਪਰਿਵਾਰ ਚਾਹੇ ਆਪਣੇ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ, ਚਾਹੇ ਕੋਈ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਨਾਲ ਆਪਾਂ ਨੂੰ ਜਿੰਨੀ ਵੀ ਕੋਈ ਮਦਦ ਆਪਾਂ ਕਰ ਸਕਦੇ ਹਾਂ, ਆਪਾਂ ਨੂੰ ਕਰਨੀ ਚਾਹੀਦੀ ਆ। ਉਹਨਾਂ ਨੂੰ ਦੇਖ ਕੇ ਅਕਸਰ ਅਸੀਂ ਸਾਡਾ ਇਹ ਵਿਚਾਰ ਬਣਿਆ ਵੀ ਇਸ ਤਰ੍ਹਾਂ ਦਾ ਸੇਵਾ ਕੀਤੀ ਜਾਵੇ।
ਇੱਕ ਮੈਂ ਜਸ਼ਨ ਜੀ ਹੋਰ ਦੇਖਦਾ ਨਾ, ਤੁਸੀਂ ਕਬੱਡੀ ਦੇ ਬਹੁਤ ਵੱਡੇ ਇੱਕ ਪ੍ਰੇਮੀ ਹੋ ਤੇ ਕਬੱਡੀ ਜਗਤ ਦੇ ਵਿੱਚ ਜਦੋਂ ਵੀ ਮੈਂ ਗੱਲ ਸੁਣਦਾ ਹੁੰਦਾ ਜਾਂ ਕਰਦਾ ਹੁੰਦਾ, ਕਦੇ ਵੀ ਤੁਹਾਡੇ ਨਾਲ ਰਾਬਤਾ ਹੁੰਦਾ ਤਾਂ ਤੁਸੀਂ ਕਿਸੇ ਨਾ ਕਿਸੇ ਖੇਡ ਪ੍ਰੋਗਰਾਮ ਤੇ ਹੁੰਦੇ ਹੋ ਤੇ ਉੱਥੇ ਤੁਹਾਨੂੰ ਸਨਮਾਨਿਤ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇੱਕ ਚੀਜ਼ ਮੇਰੇ ਮਨ ਦੇ ਵਿੱਚ ਜਿਹੜੀ ਖਟਕਦੀ ਹੈ, ਦਰਸ਼ਕਾਂ ਦੇ ਵੀ ਸਵਾਲ ਹੁੰਦੇ ਨੇ ਕਿ ਖੇਤੀ ਦੇ ਨਾਲ ਨਾਲ ਤੁਸੀਂ ਜਿਹੜਾ ਇਹ ਦਸਵੰਧ ਕੱਢ ਕੇ ਇੱਦਾਂ ਦੇ ਕਾਰਜਾਂ ਦੇ ਵਿੱਚ ਵਿਚਰਦੇ ਹੋ ਲੋਕਾਂ ਦੇ ਵਿੱਚ, ਜਾਂ ਆਪਾਂ ਇੱਕ ਕਹਿ ਲਈਏ ਕਿ ਸਮਾਜ ਸੇਵਾ ਵਾਲੇ ਪਾਸੇ ਵਿਚਰਦੇ ਹੋ, ਇਹ ਕਿਵੇਂ ਅ, ਸੰਭਵ ਹੈ, ਕਿਵੇਂ ਹੋ ਜਾਂਦਾ ਜੀ ਇਹ?
ਦੇਖੋ ਜੀ, ਜਿਵੇਂ ਮੈਂ ਮਤਲਬ ਇੱਕ ਚੀਜ਼ ਟੀਚਾ ਕੀਤਾ ਹੋਇਆ ਇੱਕ ਚੀਜ਼ ਦਾ ਵੀ ਮਤਲਬ ਜਿਹੜੀ ਆਪਦੀ ਕਮਾਈ ਆ ਉਹਦੇ ਵਿੱਚੋਂ ਕੁਛ ਵੀ ਦਸਵੰਧ ਕੱਢ ਕੇ ਲੋੜਵੰਦਾਂ ਦੇ ਲਈ, ਖੇਡਾਂ ਦੇ ਲਈ ਜਾਂ ਗੁਰੂ ਘਰਾਂ ਦੇ ਲਈ, ਜੋ ਵੀ ਆਪਾਂ ਜਿੱਥੇ ਵੀ ਜਿੰਨਾ ਦੇ ਸਕਦੇ ਹਾਂ ਉਹ ਅਸੀਂ ਕਰਦੇ ਰਹਿੰਦੇ ਹਾਂ, ਕਿਉਂਕਿ ਜ਼ਰੂਰੀ ਆ ਉਹਨੂੰ ਮੇਨਟੇਨ ਕਰਨਾ ਹੈ ਨਾ ਵੀ ਆਪਾਂ ਮਤਲਬ ਕਿੰਨਾ ਆਪਣਾ ਖਰਚਾ ਗਾ ਅਤੇ ਕਿੰਨੇ ਕੁ ਖਰਚੇ ਦੇ ਵਿੱਚੋਂ ਆਪਾਂ ਕਿੰਨਾ ਕੁ ਦਸਵੰਧ ਕੱਢ ਸਕਦੇ ਹਾਂ।
ਹੂੰ ਹੂੰ ਹੂੰ
ਪਰ ਅਸੀਂ ਇਹ ਚੀਜ਼ ਨੂੰ ਜ਼ਰੂਰੀ ਮੰਨਦੇ ਹਾਂ, ਕਿਉਂਕਿ ਜੇ ਆਪਾਂ ਮਿਹਨਤ ਕਰਦੇ ਹਾਂ ਤਾਂ ਉਹਦੇ ਵਿੱਚੋਂ ਦਸਵੰਧ ਕੱਢਣਾ ਵੀ ਆਪਣੇ ਲਈ ਜ਼ਰੂਰੀ ਆ। ਇਸ ਲਈ ਸਾਡਾ ਉਹੀ ਹੁੰਦਾ ਵੀ ਆਪਦੀ ਕਮਾਈ ਦੇ ਵਿੱਚੋਂ ਥੋੜ੍ਹਾ ਬਹੁਤ ਹਿੱਸਾ ਜਿੰਨਾ ਕੁ ਵੀ ਅਸੀਂ ਕਰ ਸਕਦੇ ਹਾਂ, ਉਹ ਅਸੀਂ ਕੱਢਦੇ ਰਹਿੰਦੇ ਹਾਂ।
ਅੱਛਾ, ਇਹਦੇ ਵਿੱਚ ਇੱਕ ਚੀਜ਼ ਹੋਰ ਇਨਕਲੂਡ ਮੈਂ ਕਰਨੀ ਚਾਹਾਂਗਾ ਕਿ ਪੰਜਾਬ ਦੇ ਵਿੱਚ ਜੇਕਰ ਕੋਈ ਸਮਾਜ ਸੇਵਾ ਦੀ ਗੱਲ ਕਰਦਾ ਤਾਂ ਉਹ ਸਮਾਜ ਸੇਵਾ ਦੇ ਨਾਲ ਨਾਲ ਸਿਆਸਤ ਦੀ ਗੱਲ ਜ਼ਰੂਰ ਕਰਦਾ, ਤੇ ਜਸ਼ਨ ਬੈਨੀਪਾਲ ਇਕੱਲਾ ਹੀ ਇਹੋ ਜਿਹਾ ਨਾਮ ਆ, ਇਕੱਲਾ ਹੀ ਜਿਹੜਾ ਸਿਆਸਤ ਤੋਂ ਗੁਰੇਜ਼ ਕਰਦਾ, ਪਰਹੇਜ਼ ਕਰਦਾ। ਕੀ ਕਾਰਨ ਹੈ ਇਹਦਾ?
ਹਾਂਜੀ, ਬਿਲਕੁਲ ਜੀ। ਜਿਵੇਂ ਸਾਡਾ ਕਈ ਵਾਰ ਕੋਈ ਪ੍ਰੋਗਰਾਮਾਂ 'ਤੇ ਅਸੀਂ ਜਾਂਦੇ ਹਾਂ, ਸਿਆਸਤਦਾਨ ਮਿਲਦੇ ਨੇ ਜਾਂ ਸਾਡੇ ਅਕਸਰ ਮਤਲਬ ਘਰੇ ਵੀ ਆਉਂਦੇ ਜਾਂਦੇ ਰਹਿੰਦੇ ਆ ਹੈ ਨਾ, ਮੇਰਾ ਰਿਲੇਸ਼ਨ ਪਰਸਨਲੀ ਵੀ ਹੈਗੇ ਆ ਹੈ ਨਾ, ਪਰ ਮੈਂ ਇਹ ਥੋੜ੍ਹਾ ਜਿਹਾ ਚੀਜ਼ ਤੋਂ ਗੁਰੇਜ਼ ਕਰਦਾ ਨਾ, ਕਿਉਂਕਿ ਜੇ ਆਪਾਂ ਸਿਆਸਤ ਕਰਾਂਗੇ ਤਾਂ ਹੋ ਸਕਦਾ ਸੇਵਾ ਭਾਵਨਾ ਦੇ ਨਾਲ ਉਹ ਨਾ ਹੋਵੇ ਹੈ ਨਾ।
ਹੂੰ। ਜੀ। ਜੀ।
ਕਈ ਕਰਦੇ ਵੀ ਹੋਣਗੇ, ਠੀਕ ਆ ਨਾ, ਪਰ ਬੰਦੇ ਦਾ ਫਿਰ ਮਨ ਖੱਟਾ ਪੈ ਜਾਂਦਾ, ਜਾਂ ਤਾਂ ਇੱਕ ਪਾਸੇ ਸਿਆਸਤ ਹੀ ਹੋਊਗੀ ਜਾਂ ਫਿਰ ਆਪਾਂ ਅਸੀਂ ਇਹ ਸੇਵਾ ਵਾਲੇ ਕਾਰਜ ਹੀ ਕਰ ਸਕਾਂਗੇ।
ਕਿਉਂਕਿ ਜਿਹੜੇ ਸਿਆਸਤਦਾਨ ਨੇ ਉਹ ਵੀ ਕਹਿੰਦੇ ਨੇ ਵੀ ਅਸੀਂ ਸੇਵਾ ਕਰਦੇ ਹਾਂ ਤੇ jashanbenipal ਵੀ ਕਹਿੰਦਾ ਸੇਵਾ ਕਰਦਾ, ਤੁਸੀਂ ਉਹਦੇ ਵਿੱਚ ਕੀ ਅੰਤਰ ਸਮਝਦੇ ਹੋ?
ਅਤੇ ਦੇਖੋ, ਕਹਿੰਦੇ ਆ ਚਲੋ ਵਧੀਆ ਗੱਲ ਆ ਹੈ ਨਾ ਜਿਹੜੇ ਕਰਦੇ ਆ ਹੈ ਨਾ, ਪਰ ਉਹ ਕਈ ਰਸਤੇ ਅਲੱਗ ਅਲੱਗ ਬਣ ਜਾਂਦੇ ਆ ਹੈ ਨਾ।
ਜੀ। ਹੂੰ।
ਕੋਈ ਆਪਦੇ ਨਿੱਜੀ ਫਾਇਦੇ ਲਈ ਸਿਆਸਤ ਕਰਦਾ ਹੈ ਨਾ ਜਾਂ ਸੇਵਾ ਕਰਦਾ, ਪਰ ਸਾਡਾ ਕੋਈ ਇਹੋ ਜਿਹਾ ਕੋਈ ਮਤਲਬ ਨਹੀਂ ਹੈਗਾ ਸਿਆਸਤ ਦੇ ਨਾਲ ਹੈ ਨਾ, ਵੀ ਅਸੀਂ ਸਿਆਸਤ ਹੀ ਕਰਨੀ ਆ ਤਾਂ ਅਸੀਂ ਸੇਵਾ ਕਰਨ ਲੱਗੇ ਹਾਂ।
ਹੂੰ। ਜੀ। ਹੂੰ।
ਸਾਡੇ ਮਨ ਨੂੰ ਸਕੂਨ ਮਿਲਦਾ ਗਾ, ਖੁਸ਼ੀ ਹੁੰਦੀ ਆ ਜਾਂ ਅਸੀਂ ਲੋੜਵੰਦਾਂ 'ਚ ਜਾਂਦੇ ਹਾਂ। ਅਸੀਂ ਬਸ ਉਹ ਖੁਸ਼ੀ ਨੂੰ ਪ੍ਰਾਪਤ ਕਰਨ ਦੇ ਲਈ, ਸਾਡੇ ਮਨ ਨੂੰ ਤਸੱਲੀ ਦੇ ਲਈ ਅਸੀਂ ਸੇਵਾ ਕਰਦੇ ਹਾਂ।
ਭਵਿੱਖ ਦੇ ਵਿੱਚ ਕਦੇ ਇੱਦਾਂ ਦਾ ਕੋਈ ਲੀਡਰ ਆ ਜਾਵੇ ਜ਼ਿੰਦਗੀ ਦੇ ਵਿੱਚ, ਕੋਈ ਇੱਦਾਂ ਦੀ ਹੋ ਜਾਵੇ ਗੱਲਬਾਤ, ਕਦੇ ਬਣ ਸਕਦਾ ਵਿਚਾਰ?
ਨਹੀਂ, ਫਿਲਹਾਲ ਕੋਈ ਇੱਦਾਂ ਦਾ ਕੋਈ ਨਹੀਂ ਹੈਗਾ, ਕਿਉਂਕਿ ਜੇ ਆਪਾਂ ਉਹ ਚੀਜ਼ ਦੇ ਵਿੱਚ ਆ ਗਏ ਫਿਰ ਆਪਾਂ ਨੂੰ ਸਿਰਫ ਇੱਕ ਵੋਟਾਂ ਦਾ ਲਾਲਚ ਹੋ ਜਾਊਗਾ ਨਾ ਉਹ ਚੀਜ਼ਾਂ ਵੱਲ ਨੂੰ।
ਜੀ।
ਪਰ ਫਿਲਹਾਲ ਆਪਣਾ ਕੁਛ ਨਹੀਂ ਹੈਗਾ ਨਾ, ਜਿਵੇਂ ਆਪਾਂ ਤੁਸੀਂ ਦੇਖਦੇ ਹੋ ਆਪਾਂ ਨੂੰ ਸੱਤ ਅੱਠ ਸਾਲਾਂ ਤੋਂ ਆਪਾਂ ਲੱਗੇ ਹੋਏ ਆ ਨਾ, ਉਹ ਉਸੇ ਤਰ੍ਹਾਂ ਬਰਕਰਾਰ ਆ ਹੈ ਨਾ।
ਹੂੰ ਹੂੰ।
ਜਿੰਨਾ ਕੁ ਵੀ ਆਪਾਂ ਕਰ ਸਕਦੇ ਹਾਂ ਲੋਕਾਂ ਦੇ ਨਾਲ ਖੜ੍ਹੇ ਹਾਂ ਹੈ ਨਾ।
ਜੀ।
ਅਤੇ ਆਪਣਾ ਕੋਈ ਸਿਆਸਤ ਦਾ ਫਿਲਹਾਲ ਅਜੇ ਕੋਈ ਇਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ ਆਪਾਂ ਨੂੰ।
ਤੇ ਪੰਜਾਬ ਦੀ ਨੌਜਵਾਨੀ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਲੋਕ ਨੇ ਜਿਹੜੇ ਹੈ ਨਾ, ਉਹ ਪੰਜਾਬ ਨੂੰ ਮੈਂ ਸਮਝਦਾ ਕਿ ਪਿੱਛੇ ਲੈ ਕੇ ਜਾਣ ਦੀ ਗੱਲ ਕਰਦੇ ਨੇ। ਪਿੱਛੇ ਲੈ ਕੇ ਜਾਣ ਤੋਂ ਭਾਵ ਕਿ ਨਸ਼ਿਆਂ ਦੀ ਗੱਲ ਕਰ ਲਈਏ ਆਪਾਂ, ਰੋਬਰੀਜ਼ ਹੁੰਦੀਆਂ ਨੇਗੀਆਂ ਜਾਂ ਵੱਖ-ਵੱਖ ਕਈ ਚੀਜ਼ਾਂ ਨੇ ਜਿਹੜੀਆਂ ਸਮਾਜ ਦੇ ਵਿਰੁੱਧ ਨੇ, ਉਹ ਗ- ਗਤੀਵਿਧੀਆਂ ਕਰਦੇ ਨੇ। ਕੀ ਕਾਰਨ ਮੰਨਦੇ ਹੋ ਇਹਦਾ ਜੀ?
ਦੇਖੋ, ਅਸੀਂ ਵੀ ਜਦੋਂ ਦੇਖਦੇ ਹਾਂ ਨਾ, ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਜਾਂ ਅਕਸਰ ਲੋਕ ਮਿਲਦੇ ਆ ਨਾ, ਕਿਉਂਕਿ ਨਸ਼ਾ ਬਹੁਤ ਲੋਕ ਨੇ ਜਿਹੜੇ ਦਲਦਲ ਦੇ ਵਿੱਚ ਫਸੇ ਹੋਏ ਨੇ ਹੈ ਨਾ।
ਜੀ।
ਅਸੀਂ ਤਾਂ ਮੈਂ ਤਾਂ ਹਰ ਵਾਰ ਇੱਕੋ ਹੀ ਅਪੀਲ ਕਰਦਾ ਹੁੰਦਾ ਕਿ ਮੇਰੇ ਵਰਗੇ ਜਿੰਨੇ ਵੀ ਨੌਜਵਾਨ ਆ ਨਾ, ਕੋਈ ਗਲਤ ਰਸਤੇ ਤੁਰਿਆ ਹੋਇਆ ਨਾ, ਉਹ ਇਹ ਚੀਜ਼ਾਂ ਨੂੰ ਗੁਰੇਜ਼ ਕਰਨ ਹੈ ਨਾ, ਕਿਉਂਕਿ ਕੁਛ ਨਹੀਂ ਹੈਗਾ ਇਹਦੇ ਵਿੱਚ ਹੈ ਨਾ।
ਹੂੰ।
ਇਸ ਕਰਕੇ ਚੰਗੇ ਕੰਮ ਕਰੋ ਹੈ ਨਾ, ਆਪਣੇ ਘਰ ਸਤਿਕਾਰ ਕਰੋ ਘਰਦਿਆਂ ਦਾ ਹੈ ਨਾ, ਜੋ ਵੀ ਘਰ ਦੇ ਆਪਦੇ ਕੰਮ ਪਹਿਲਾਂ ਕਰੋ ਹੈ ਨਾ। ਜਿਹੜੀ ਇਹ ਨਸ਼ਿਆਂ ਦੀ ਗੱਲ ਆ, ਇਹਦੇ ਵਿੱਚ ਕੁਛ ਨਹੀਂ ਹੈਗਾ ਹੈ ਨਾ, ਜਿੰਨਾ ਤੁਸੀਂ ਫਸੀ ਜਾਓਗੇ ਫਸੀ ਜਾਓਗੇ ਹੈ ਨਾ।
ਜੀ।
ਇਸ ਤੋਂ ਬੈਟਰ ਆ ਕਿ ਆਪਦੀ ਜ਼ਿੰਦਗੀ ਸਵਾਰੋ ਹੈ ਨਾ, ਕੁਛ ਕਰੋ ਆਪਦੀ ਜ਼ਿੰਦਗੀ ਦੇ ਲਈ ਹੈ ਨਾ, ਅਤੇ ਲੋਕਾਂ ਦੇ ਲਈ ਕੁਛ ਕਰਕੇ ਜਾਓ ਤਾਂ ਕਿ ਤੁਹਾਨੂੰ ਲੋਕ ਯਾਦ ਰੱਖਣ।
ਅ, ਮਾਂ ਖੇਡ ਕਬੱਡੀ ਦੀ ਜੇਕਰ ਗੱਲ ਕਰੀਏ ਤਾਂ ਕਿਹੜੀ ਕਿਹੜੀਆਂ ਅਜਿਹੀਆਂ ਗੱਲਾਂ ਲੱਗਦੀਆਂ ਨੇ ਵੀ ਨੌਜਵਾਨ ਕਬੱਡੀ ਵਾਲੇ ਪਾਸੇ ਨੂੰ ਪ੍ਰੇਰਿਤ ਹੋ ਸਕਣ, ਕਿਵੇਂ ਹੋ ਸਕਦੇ ਨੇ ਤੁਹਾਡੇ ਹਿਸਾਬ ਦੇ ਨਾਲ?
ਇਸ ਦੇ ਹਿਸਾਬ ਨਾਲ ਤਾਂ ਜੀ ਖੇਡਾਂ ਦੇ ਨਾਲ ਜਿਵੇਂ ਕਬੱਡੀ ਆ ਗਈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਖੇਡ ਆ ਹੈ ਨਾ, ਵੱਧ ਤੋਂ ਵੱਧ ਅਸੀਂ ਤਾਂ ਇਹ ਕਹਿੰਦੇ ਵੀ ਟੂਰਨਾਮੈਂਟ ਕਰਵਾਏ ਜਾਣ ਹੈ ਨਾ, ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾਣ, ਜਿਹੜੇ ਵੀ ਪ੍ਰਬੰਧਕ ਟੂਰਨਾਮੈਂਟ ਕਰਵਾਉਂਦੇ ਉਹਨਾਂ ਦਾ ਸਾਥ ਦਿੱਤਾ ਜਾਵੇ ਹੈ ਨਾ, ਕਿਉਂਕਿ ਜ਼ਰੂਰੀ ਨਹੀਂ ਹਰੇਕ ਚੀਜ਼ ਗਲਤ ਹੁੰਦੀ ਆ ਹੈ ਨਾ।
ਜੀ ਜੀ। ਹੂੰ ਹੂੰ। ਜੀ।
ਜਿਹੜੇ ਲੋਕ ਇਹੋ ਜਿਹੇ ਉਪਰਾਲੇ ਕਰਦੇ, ਅਸੀਂ ਵੀ ਉਹਨਾਂ ਦਾ ਸਾਥ ਦਿੰਦੇ ਹਾਂ, ਅਕਸਰ ਅਸੀਂ ਜਾਂਦੇ ਰਹਿੰਦੇ ਹਾਂ, ਸਾਨੂੰ ਬੁਲਾਇਆ ਜਾਂਦਾ ਗਾ। ਮਨ ਨੂੰ ਖੁਸ਼ੀ ਵੀ ਹੁੰਦੀ ਹੈ ਜਿਹੜੇ ਲੋਕ ਐਡੇ ਐਡੇ ਉਪਰਾਲੇ ਕਰਦੇ ਆ ਹੈ ਨਾ, ਅਤੇ ਕਿਉਂਕਿ ਜੇ ਖਿਡਾਰੀ ਪੈਦਾ ਹੋਣਗੇ ਤਾਂ ਹੀ ਇੱਕ ਨਸ਼ੇ ਨੂੰ ਬੰਦ ਕੀਤਾ ਜਾਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ jashanbenipal, ਜੋ ਕਿ ਕਾਫੀ ਲੰਮੇ ਸਮੇਂ ਤੋਂ ਸੇਵਾ ਦੇ ਖੇਤਰ ਦੇ ਵਿੱਚ ਵਿਚਰਦੇ ਆ ਰਹੇ ਨੇ ਤੇ ਲੋਕਾਂ ਦੇ ਲਈ ਪ੍ਰੇਰਣਾ ਸਰੋਤ ਵੀ ਨੇ, ਕਿਉਂਕਿ ਜਿਹੜੇ ਨੌਜਵਾਨ ਨੇ ਉਹ ਇਹਨਾਂ ਨੂੰ ਫੋਲੋ ਕਰਦੇ ਨੇ। ਤੇ ਅ, ਗੱਲ ਕਰੀਏ ਪੰਜਾਬ ਦੇ ਵਿੱਚ ਅ, ਬਹੁਤੇ ਟੂਰਨਾਮੈਂਟਾਂ ਦੇ ਵਿੱਚ, ਬਹੁਤਿਆਂ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਬੁਲਾਇਆ ਜਾਂਦਾ ਹੈ। ਖੇਡ ਪ੍ਰੇਮੀ ਵੀ ਨੇ ਤੇ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਅੱਗੇ ਅ, ਲੈ ਕੇ ਆਉਣ ਦੀ ਗੱਲ ਜਿਹੜੀ ਅ, ਮੈਂ ਸਮਝਦਾ ਕਰਨੀ ਚਾਹੀਦੀ ਹੈ ਸਾਨੂੰ। ਤੇ ਅ, ਪੰਜਾਬ ਦੇ ਵਿੱਚ ਅਜਿਹੇ ਨੌਜਵਾਨ ਨੇ ਜਿਨ੍ਹਾਂ ਦੀ ਬਾਂਹ ਫੜੀ ਜਾਣੀ ਚਾਹੀਦੀ ਆ, ਤਾਂ ਜੋ ਉਹ ਭਵਿੱਖ ਦੇ ਵਿੱਚ ਪੰਜਾਬ ਨੂੰ ਚੰਗੇ ਰਸਤੇ ਪਾ ਸਕਣ।